ਹਾਂਜੀ ਸਰ, ਮਸਲਾ ਕੀ ਹੈਗਾ ਜਿਹੜਾ ਇਹਦੇ ਵਾਸਤੇ ਤੁਸੀਂ ਇਕੱਠੇ ਹੋਏ ਅੱਜ?
ਅੱਜ ਸਾਡੇ ਪੰਜਾਬ ਲੀਗਲ ਰਾਈਟ ਫੋਰਮ ਵੱਲੋਂ ਐਸਐਸਪੀ ਦਿਹਾਤੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਗਿਆ, ਜਿਹਦੇ ਵਿੱਚ ਪੂਜਾ ਦੇਵੀ ਜੀ ਸਾਡੇ ਕੋਲ ਥੋੜੇ ਦਿਨ ਪਹਿਲਾਂ ਆਏ ਸੀਗੇ। ਉਹਨਾਂ ਨੇ ਦੱਸਿਆ ਸੀ ਕਿ ਵੀਹ ਆਪਣੇ ਉੱਨੀ ਤਰੀਕ ਨੂੰ ਜਿਹੜੇ ਬਲੋਕ ਸਮਿਤੀ ਦੇ ਇਲੈਕਸ਼ਨ ਹੋਏ ਸੀਗੇ, ਉਹਨਾਂ ਵਿੱਚ ਇਹਨਾਂ ਨਾਲ ਕੁਝ ਕਾਂਗਰਸੀ ਵਰਕਰਾਂ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਕਹੇ ਗਏ, ਪਰ ਪੁਲਿਸ ਨੇ ਉਦੋਂ ਕਾਰਵਾਈ ਨਹੀਂ ਕੀਤੀ। ਕਾਫੀ ਧਰਨੇ ਲਗਾਉਣ ਤੋਂ ਬਾਅਦ, ਕਾਫੀ ਮੁਸ਼ੱਲਤ ਤੋਂ ਬਾਅਦ ਇਹਨਾਂ ਨੇ ਪੁਲਿਸ ਨੇ ਐਫ ਆਈ ਆਰ ਦੋਸ਼ੀਆਂ ਦੇ ਉੱਪਰ ਦਰਜ ਕੀਤੀ। ਅੱਜ ਗਿਆਰਾਂ ਦਿਨ ਹੋ ਚੁੱਕੇ ਨੇ, ਪਰ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ, ਜਦ ਕਿ S C S T act ਉਹਨਾਂ ਦੇ ਉੱਪਰ ਲੱਗਾ ਹੈ, ਜਿਹੜਾ ਕਿ ਨੋਨ ਅਵੇਲੇਬਲ ਆਫੈਂਸ ਹੈ। ਉਹਨਾਂ ਦੀ ਗ੍ਰਿਫਤਾਰੀ ਬਿਨਾਂ ਇਨਕੁਆਇਰੀ ਤੋਂ ਕੀਤੀ ਜਾਣੀ ਚਾਹੀਦੀ ਸੀ, ਪਰ ਉਹ ਹਾਲੇ ਤੱਕ ਨਹੀਂ ਹੋਈ, ਜਿਸ ਬਾਬਤ ਅਸੀਂ ਅੱਜ ਆਪਣੀ ਲੀਗਲ ਫੋਰਮ ਦੇ ਨਾਲ ਪ੍ਰਧਾਨ ਜੀ ਰਜਿੰਦਰ ਆਜ਼ਾਦ ਜੀ ਨਾਲ, ਆਪਣੇ ਸਾਥੀਆਂ ਦੇ ਨਾਲ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਅਤੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ। ਐਸਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਤੇ ਜੋ ਵੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੈ, ਅਗਲੀ ਕੀਤੀ ਜਾਵੇ।
ਹਾਂਜੀ ਮੈਮ, ਮਸਲਾ ਕੀ ਹੈਗਾ ਜਿਹੜਾ ਅੱਜ ਤੁਹਾਡੇ ਵਾਸਤੇ ਜਿਹੜੇ ਅੰਬੇਦਕਰ ਲੀਗਲ ਦੇ ਜਿਹੜੇ ਸਾਥੀ ਹੈਗੇ ਤੁਹਾਡੇ ਨਾਲ ਅੱਜ ਤੁਹਾਡੇ ਸਮਰਥਨ ਵਿੱਚ ਖੜੇ ਹੋਏ ਆ, ਕੀ ਪੂਰਾ ਮਸਲਾ ਕੀ ਹੈਗਾ ਜਿਹੜਾ ਜਿਹਦੇ ਵਾਸਤੇ ਇਹ ਇਕੱਠੇ ਹੋਏ ਆ?
ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਜਿਵੇਂ ਕਿ ਆਪ ਜੀ ਸਾਰੇ ਜਾਣਦੇ ਹੋ ਕਿ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਸੀ, ਉਹ ਉੱਨੀ ਤਰੀਕ ਨੂੰ ਸੀਗੀਆਂ। ਇਹ ਸਾਰੀ ਵਾਰਦਾਤ ਜਿਹੜੀ ਆ ਸਾਢੇ ਤਿੰਨ ਵਜੇ ਦੀ ਆ, ਪਰ ਮੈਂ ਆਪ ਜੀ ਨੂੰ ਇੱਥੇ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਉਸ ਦਿਨ ਉੱਨੀ ਤਰੀਕ ਨੂੰ ਤਕਰੀਬਨ ਚਾਰ ਵਾਰ ਜਿਹੜੀ ਸਾਡੇ ਨਾਲ ਉਹਨਾਂ ਨੇ ਕਾਂਗਰਸ ਦੇ ਵਰਕਰ ਹੈ ਜਿਹੜੇ ਚਾਰ ਵਾਰ ਲੜੇ ਆ, ਔਰ ਚੌਥੀ ਵਾਰ ਸਾਢੇ ਕੁ ਤਿੰਨ ਵਜੇ ਜਿਹੜੇ ਆ ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ, ਮੇਰੇ ਨਾਲ ਗਲੇ ਤੋਂ ਫੜ ਕੇ ਮੈਨੂੰ ਮਾਰਿਆ ਆ, ਕੁੱਟਮਾਰ ਕੀਤੀ ਆ ਔਰ ਕਾਫੀ ਜਾਤੀ ਸੂਚਕ ਗਾਲਾਂ ਵੀ ਮੈਨੂੰ ਕੱਢੀਆਂ ਆ। ਪਰ ਆਪ ਜੀ ਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਸਾਢੇ ਤਿੰਨ ਵਜੇ ਜਦੋਂ ਇਹ ਘਟਨਾ ਹੋਈ ਆ, ਅਸੀਂ ਤਕਰੀਬਨ ਛੇ ਕੁ ਵਜੇ ਨਾਲ ਥਾਣੇ ਪਹੁੰਚ ਗਏ ਆ ਔਰ ਛੇ ਵਜੇ ਤੋਂ ਲੈ ਕੇ ਰਾਤ ਦੇ ਪੌਣੇ ਬਾਰਾਂ ਵਜੇ ਤੱਕ ਜਿਹੜਾ ਅਸੀਂ ਥਾਣੇ ਦੇ ਮੂਹਰੇ ਮੇਰਾ ਪੂਰਾ ਸਮਾਜ, ਮੇਰਾ ਮੇਰੇ ਪਿੰਡ ਦਾ ਹੀ ਨਹੀਂ, ਲਾਗੇ ਛਾਗੇ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਮੇਰਾ ਸਮਾਜ ਆ, ਉੱਥੇ ਛੇ ਵਜੇ ਤੋਂ ਰਾਤ ਪੌਣੇ ਬਾਰਾਂ ਵਜੇ ਤੱਕ ਬੈਠਾ ਰਹਿੰਦਾ ਆ। ਔਰ ਮੌਜੂਦਾ ਜਿਹੜੀ ਸਮੇਂ ਦੀ ਸਰਕਾਰ ਹੈ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਆ ਉਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਉਹਨਾਂ ਨੇ ਕੋਈ ਸਾਡੇ ਪ੍ਰਤੀ ਜਾਣੀ ਕਿ ਜਿਹੜੀ ਇੱਕ ਬਣਦੀ ਜ਼ਿੰਮੇਵਾਰੀ ਕੋਈ ਨਹੀਂ ਦਿਖਾਈ। ਔਰ ਪੌਣੇ ਕੁ ਬਾਰਾਂ ਵਜੇ ਬਹੁਤ ਜਾਣੀ ਕਹਿ ਲਓ ਕਿ ਇੱਕ ਜੋ ਬਾਹਰ ਬੈਠੇ ਪ੍ਰਚਾਰਕ ਸੀ ਸਾਡੇ, ਉਹਨਾਂ ਦੇ ਇੱਕ ਜ਼ੋਰ, ਉਹਨਾਂ ਦੇ ਇੰਨੀ ਮਿਹਨਤ ਔਰ ਇੰਨੀ ਮੁਸ਼ੱਕਤ ਦੇ ਬਾਅਦ ਜਿਹੜਾ ਉਹਨਾਂ ਨੇ ਸਾਡਾ ਪੌਣੇ ਬਾਰਾਂ ਕੁ ਵਜੇ ਸਾਡੀ ਐਫ ਆਈ ਆਰ ਦਰਜ ਕੀਤੀ ਆ। ਇੱਕ ਸੌ ਪਚਾਸੀ ਨੰਬਰ ਮੇਰੀ ਐਫ ਆਈ ਆਰ the number ਆ ਔਰ S C S T act ਦੇ ਤਹਿਤ ਇਹ ਪਰਚਾ ਦਰਜ ਹੋਇਆ ਆ। ਪਰ ਉਸ ਤੋਂ ਵੀ ਜ਼ਿਆਦਾ ਦੁੱਖ ਦੀ ਗੱਲ ਇਹ ਆ ਕਿ S C S T act ਲੱਗਣ ਦੇ ਬਾਵਜੂਦ ਵੀ ਜਿਹੜਾ ਦੋਸ਼ੀ ਆ ਉਹ ਖੁੱਲ੍ਹੇਆਮ ਘੁੰਮ ਰਿਹਾ ਆ, ਜਦ ਕਿ ਪਰਚਾ ਮੈਂ ਕੀਤਾ। ਮੈਂ ਲਗਾਤਾਰ ਉਸ ਦਿਨ ਦੀ ਥਾਣੇ ਦੇ ਚੱਕਰ ਲਗਾ ਰਹੀ ਹਾਂ ਔਰ ਜੋ ਦੋਸ਼ੀ ਆ ਉਹਨਾਂ ਨੇ ਮੈਨੂੰ ਨਹੀਂ ਲੱਗਦਾ ਕਿ ਥਾਣੇ ਦਾ ਜਿਹੜਾ ਮੂੰਹ ਵੀ ਵੇਖਿਆ ਹੋਏਗਾ ਔਰ ਦੋਸ਼ੀ ਬਿਲਕੁਲ ਉਵੇਂ ਇਵੇਂ ਘੁੰਮ ਰਿਹਾ ਕਿ ਜਿਵੇਂ ਉਹਨਾਂ ਨੇ ਕੋਈ ਕੰਮ ਇਸ ਤਰ੍ਹਾਂ ਦਾ ਕੁਝ ਕੀਤਾ ਹੀ ਨਹੀਂ ਹੁੰਦਾ ਆ। ਸੋ ਅੱਜ ਮੇਰੇ ਮੇਰੇ ਨਾਲ ਮੇਰੇ ਸਮਰਥਨ ਦੇ ਵਿੱਚ ਅੰਬੇਡਕਰਾਈਟ ਲੀਗਲ ਫੋਰਮ ਜੰਲਧਰ ਤੋਂ ਜੋ ਕਿ ਰਜਿੰਦਰ ਆਜ਼ਾਦ ਜੀ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਨੇ, ਅਸੀਂ ਸਾਰਿਆਂ ਨੇ ਆਪਣੇ ਐਸਐਸਪੀ ਦਿਹਾਤੀ ਨਵਜੋਤ ਸਿੰਘ ਜੀ ਮਾਹਲ ਉਹਨਾਂ ਨੂੰ ਇੱਕ ਮੈਮੋਰੈਂਡਮ ਦਿੱਤਾ ਏ ਔਰ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਏ ਕਿ ਅਸੀਂ ਜਿਹੜੀ ਆ ਦੋਸ਼ੀਆਂ ਨੂੰ ਫੜਨ ਦੇ ਲਈ ਜੋ ਅਸੀਂ ਅਰੈਸਟਿੰਗ ਦੇ ਲਈ ਉਹਨਾਂ ਦੇ ਕੋਲ ਗਏ ਸੀ, ਕਿਉਂ ਅਜੇ ਤੱਕ ਅਰੈਸਟਿੰਗ ਕਿਉਂ ਨਹੀਂ ਕੀਤੀ ਗਈ ਹੈਗੀ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਕਿ ਅਸੀਂ ਜਿਹੜੀ ਜਲਦੀ ਤੋਂ ਜਲਦੀ ਜਿਹੜੀ ਇਹ ਕਾਰਵਾਈ ਕਰਾਂਗੇ। ਪਰ ਮੈਂ ਇੱਥੇ ਕਹਿਣਾ ਚਾਹੁੰਦੀ ਹਾਂ ਕਿ ਆਏ ਦਿਨ ਰੋਜ਼ ਹੀ ਸਵੇਰੇ ਤੋਂ ਸ਼ਾਮ ਅਜੇ ਅਸੀਂ ਉੱਠੇ ਵੀ ਨਹੀਂ ਹੁੰਦੇ ਤੇ ਜਿਹੜੇ ਸਾਨੂੰ ਸਮਝੌਤੇ ਲਈ, ਰਾਜਨਾਮੇ ਰਾਜੀਨਾਮੇ ਲਈ ਔਰ ਦਬਾਅ ਬਣਾਉਣ ਲਈ ਪੂਰੇ ਪਿੰਡ ਦੇ ਲੋਕੀ ਜਿਹੜੇ ਆ ਅਪਰ ਕਾਸਟਸ ਲੋਕ ਆ ਉਹ ਸਾਡੇ ਘਰ ਪਹੁੰਚੇ ਹੁੰਦੇ ਆ ਔਰ ਲਗਾਤਾਰ ਮੈਨੂੰ ਵੱਖ-ਵੱਖ ਮੈਂ ਦੇਖਦੀ ਹਾਂ ਕਿ ਮੈਨੂੰ ਨਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਤੁਸੀਂ ਜਿਹੜਾ ਸਮਝੌਤਾ ਕਰ ਲਓ, ਰਾਜੀਨਾਮਾ ਕਰ ਲਓ। ਪਰ ਜਦੋਂ ਉਹਨਾਂ ਦਾ ਇੱਕ ਸਮਾਂ ਸੀ ਜਦੋਂ ਸਾਡੇ ਕੋਲ ਆ ਸਕਦੇ ਸੀ, ਕਿਸੇ ਨੇ ਵੀ ਜਿਹੜੀ ਸਾਡੇ ਸਮਾਜ ਦੀ ਆ ਕੇ ਬਾਂਹ ਨਹੀਂ ਫੜੀ, ਕਿਸੇ ਨੇ ਵੀ, ਸਾਰੇ ਦੇ ਸਾਰੇ ਜਿਹੜੇ ਇੱਕ ਰਲੀ ਮਿਲੀ ਭਗਤ ਹੈ ਇਹਨਾਂ ਦੀ, ਕਿਸੇ ਨੇ ਵੀ ਸਾਡਾ ਸਾਥ ਨਹੀਂ ਦਿੱਤਾ। ਔਰ ਮੇਰੀ ਆਪ ਜੀ ਅੱਗੇ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਫਿਰ ਬਣਦੀ ਕਾਰਵਾਈ ਤਾਂ ਅਸੀਂ ਸਾਰਾ ਸਮਾਜ ਰਲ ਕੇ ਕਰਾਂਗੇ। ਜੈ ਭੀਮ।
ਨਹੀਂ, ਇਹ ਜਿਹੜਾ ਪਰਚਾ ਦਰਜ ਹੋਇਆ, ਇਹ ਕਿਹੜੇ ਥਾਣੇ ਪਰਚਾ ਦਰਜ ਹੋਇਆ ਔਰ ਕਿੱਥੇ ਹੋਇਆ ਤੇ ਮੌਜੂਦਾ ਦੇ ਉੱਥੇ ਜਿਹੜੇ ਔਨ ਡਿਊਟੀ ਸੀਗੇ, ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ ਮੇਰੇ ਨਾਲ ਮਿਸ ਹੈਪਨ ਹੋਇਆ ਵਾ ਦੋ ਤੋਂ ਤਿੰਨ ਵਾਰ ਹੋਇਆ ਵਾ ਉੱਥੇ ਉੱਨੀ ਤਰੀਕ ਨੂੰ, ਤੇ ਉੱਥੇ ਪੁਲਿਸ ਪ੍ਰਸ਼ਾਸਨ ਕੀ ਉਹਦੇ ਮੌਜੂਦਗੀ ਦੇ ਵਿੱਚ ਹੋਇਆ ਸੀਗਾ ਇਹ?
Yes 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 sir, absolutely. ਸਭ ਤੋਂ ਪਹਿਲੇ ਨੰਬਰ ਤੇ ਜੋ ਸਾਡੀ ਉਹਨਾਂ ਨਾਲ ਮੈਮ ਹੁਣਾਂ ਨਾਲ ਮੇਰੀ ਬੋਲਚਾਲ ਹੋਈ ਏ ਤਾਂ ਮੈਮ ਹੁਣੀ ਬਿਨਾਂ ਪੋਲਿੰਗ ਏਜੰਟ ਫਾਰਮ ਤੋਂ ਅੰਦਰ ਬੂਥ ਦੇ ਬੈਠੇ ਹੋਏ ਆ। ਸਭ ਤੋਂ ਪਹਿਲਾਂ ਤਾਂ ਪੁਲਿਸ ਪ੍ਰਸ਼ਾਸਨ ਜਿਹੜੀ ਡਿਊਟੀ ਤੇ ਆ ਉਹਨਾਂ ਦਾ ਇਹ ਡਿਊਟੀ ਬਣਦੀ ਕਿ ਉਹ ਮੈਮ ਹੁਣੀ ਅੰਦਰ ਕਿੱਦਾਂ ਚੱਲ ਗਏ। ਉਸ ਤੋਂ ਬਾਅਦ ਪ੍ਰੀਜ਼ਾਈਡਿੰਗ ਅਫਸਰ ਦੀ ਪ੍ਰੈਜ਼ੈਂਸ ਦੇ ਵਿੱਚ ਬਿਨਾਂ ਪੋਲਿੰਗ ਏਜੰਟ ਦੇ ਫਾਰਮ ਤੋਂ ਉਹ ਜਿਹੜੇ ਮੈਮ ਅੰਦਰ ਬੈਠ ਕੇ ਗਾਈਡ ਕਰ ਰਿਹਾ ਲੋਕਾਂ ਨੂੰ ਕਿ ਵੋਟ ਕਿਵੇਂ ਤੁਸੀਂ ਕਿਹਨੂੰ ਪਾਉਣੀ ਆ।
ਹੂੰ ਹੂੰ
ਤਾਂ ਇਹ ਆਬਵੀਅਸਲੀ ਜਿਹੜਾ ਪੁਲਿਸ ਪ੍ਰਸ਼ਾਸਨ ਉੱਥੇ ਮੌਜੂਦ ਸੀ, ਪ੍ਰੀਜ਼ਾਈਡਿੰਗ ਅਫਸਰ ਦੀ ਪ੍ਰੈਜ਼ੈਂਸ ਦੇ ਵਿੱਚ ਇੰਨੀ ਜਿਹੜੀ ਗੈਰ ਕਾਨੂੰਨੀ ਕੰਮ ਹੋ ਰਿਹਾ ਆ। ਔਰ ਇਹ ਥਾਣਾ ਸਦਰ ਆਦਮਪੁਰ ਦੇ ਵਿੱਚ ਅਸੀਂ ਐਫ ਆਈ ਆਰ ਦਰਜ ਕੀਤੀ ਆ, ਪਰ ਮੌਜੂਦਾ ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜੀ ਸਾਡੀ ਕੋਈ ਨਹੀਂ ਕੋਈ ਬਾਤ ਨਹੀਂ ਸੁਣੀ ਸਾਡੀ।
ਤੇ ਜਿਹੜਾ ਹੁਣ ਤੁਹਾਨੂੰ ਜਿਹੜੇ ਤੁਹਾਡੇ ਸਮਰਥਨ ਦੇ ਵਿੱਚ ਇਹ ਜਿਹੜੀ ਅੰਬੇਦਕਰ ਲੀਗਲ ਜਿਹੜੇ ਸਾਥੀ ਤੁਹਾਡੇ ਨਾਲ ਜੁੜੇ ਜਾਂ ਹੋਰ ਵੀ ਸਮਾਜਿਕ ਜਥੇਬੰਦੀ ਤੁਹਾਡੇ ਨਾਲ ਜੁੜੀਆਂ ਵਾ, ਹੁਣ ਤੁਸੀਂ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਕਿ ਜਿਹੜੀ ਬਣਦੀ ਕਾਰਵਾਈ ਉਹ ਕਿੰਨੀ ਦੇਰ 'ਚ ਹੋਣੀ ਚਾਹੀਦੀ ਹੈ? ਉਹ ਜਿਹੜਾ ਤੁਹਾਡਾ ਜਿਹੜਾ ਤੁਹਾਡੇ ਨਾਲ ਮਿਸ ਹੈਪਨ ਹੋਇਆ ਵਾ, ਉਹਦੇ 'ਤੇ ਜੇ ਤੁਹਾਡੇ ਨਾਲ ਜੇ ਤੁਹਾਡੇ ਨਾਲ ਕੋਈ ਸੁਣਵਾਈ ਕੀਤੀ ਗਈ ਤੇ ਆਉਣ ਵਾਲੇ ਟਾਈਮ 'ਚ ਫਿਰ ਤੁਸੀਂ ਕੀ ਕਰੋਗੇ?
ਸਰ, ਬਣਦੀ ਕਾਰਵਾਈ ਸਮਾਂ ਤਾਂ ਮੈਂ ਤਾਂ ਚਾਹੁੰਦੀ ਹਾਂ ਕਿ ਚੌਵੀ ਘੰਟੇ ਦੇ ਅੰਦਰ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਚੌਵੀ ਘੰਟੇ ਤੋਂ ਅਗਰ ਜਲਦੀ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਤਾਂ ਜਿੰਨੀ ਜਲਦੀ ਹੋ ਸਕਦਾ ਆ ਜਿਹੜੀ ਨਾ ਇਹ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਅਗਰ ਨਹੀਂ ਕਰਨਗੇ ਤਾਂ ਫਿਰ ਜੋ ਅਸੀਂ ਆਪਣੇ ਵੱਲੋਂ ਜੋ ਵੀ ਸਾਤੋਂ ਬਲ ਪਏਗਾ, ਅਸੀਂ ਬਿਲਕੁਲ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਉਹ ਆਪਣਾ ਧਰਨਾ ਪ੍ਰਦਰਸ਼ਨ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦੀ ਜੋ ਵੀ ਬਣਦੀ ਕਾਰਵਾਈ, ਉਹ ਅਸੀਂ ਤਾਂ ਕਰਾਂਗੇ। ਪਰ ਮੇਰੀ ਇਹ ਮੌਜੂਦਾ ਪੁਲਿਸ ਪ੍ਰਸ਼ਾਸਨ ਨੂੰ ਔਰ ਜੋ ਇਹ ਬੇਨਤੀ ਆ ਕਿ ਪਲੀਜ਼ ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਜਿਹੜਾ ਜਿੰਨੀ ਜਲਦੀ ਹੋ ਸਕਦਾ ਆ ਤੁਸੀਂ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਬਣਦੀ ਕਾਰਵਾਈ ਕੀਤੀ ਜਾਵੇ। ਜੋ ਕਿ ਸਰ ਜੀ ਉਹਨਾਂ ਦੇ ਹੱਥ ਦੇ ਵਿੱਚ ਮੈਮੋਰੈਂਡਮ ਜੋ ਅਸੀਂ ਐਸਐਸਪੀ ਦਿਹਾਤੀ ਨਵਜੋਤ ਸਿੰਘ ਮਾਹਲ ਜੀ ਉਹਨਾਂ ਨੂੰ ਦਿੱਤਾ ਆ। ਇੱਥੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਊਗੀ, ਪਰ ਮੈਂ ਇੱਥੇ ਦੱਸ ਦੇਣਾ ਚਾਹੁੰਦੀ ਹਾਂ ਕਿ ਅਗਰ ਕਾਰਵਾਈ ਨਹੀਂ ਹੁੰਦੀ ਮੌਜੂਦਾ ਸਮੇਂ ਦੇ ਵਿੱਚ ਤਾਂ ਫਿਰ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਦਾ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਅਸੀਂ ਜੋ ਬਿਲਕੁਲ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਸੰਵਿਧਾਨ ਨੂੰ ਮੰਨ ਕੇ ਹੀ ਅੱਗੇ ਚੱਲ ਰਹੇ ਹਾਂ ਔਰ ਸੰਵਿਧਾਨ ਦੇ ਅਧਾਰੇ ਦੇ ਵਿੱਚ ਹੀ ਅਸੀਂ ਰਹਿ ਕੇ ਜਿਹੜੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲੇ, ਤਾਂ ਮੇਰੇ ਵਿੱਚ ਸਾਨੂੰ ਫਿਰ ਸੁਪਰੀਮ ਕੋਰਟ, ਹਾਈ ਕੋਰਟ ਜਾਣ ਦੇ ਵਿੱਚ ਕੋਈ ਹਿਚਕਿਚਾਹਟ ਨਹੀਂ ਹੋਏਗੀ। ਅਸੀਂ ਬਿਲਕੁਲ ਆਪਣਾ ਇਨਸਾਫ ਲੈਣ ਲਈ ਹਾਈ ਕੋਰਟ ਔਰ ਸੁਪਰੀਮ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ।